ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਇੱਧਰ ਮਿਲੋ ਹਰਮਨ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਜੇ ਤੁਸੀਂ ਆਪਣੇ ਪਿਛਲੇ ਵਲੌਗ ਦੇਖੇ ਨਾ, ਆਪਾਂ ਆਪਣੀ ਗੱਡੀ BMW ਵਾਸਤੇ ਚਾਬੀ ਬਣਾਈ ਸੀ। ਜਿਹੜੀਆਂ ਨਵੀਆਂ ਕਾਰਾਂ ਆਉਂਦੀਆਂ ਉਹਨਾਂ ਵਿੱਚ ਤਾਂ ਚਾਬੀ ਆਟੋਮੈਟਿਕ ਬਣੀ ਬਣਾਈ ਆਉਂਦੀ ਆ, ਪਰ ਆਪਣੀ ਕਾਰ ਹੈਗੀ ਹੈ 2014 ਕੁ ਮਾਡਲ ਹੈਗੀ ਹੈ, ਤਾਂ ਉਦੋਂ ਨਾ ਇਹ ਚਾਬੀ ਨਹੀਂ ਸੀ ਆਉਂਦੀ ਹੈਗੀ, ਉਦੋਂ ਆਹ ਚਾਬੀ ਸੀਗੀ। ਤੇ ਮੈਂ ਆਹ ਚਾਬੀ ਲੈ ਤਾਂ ਲਈ, ਚੱਲਦੀ ਕਰ ਲਈ। ਕੁਝ ਕੁ ਜਿਹੜੇ ਫੀਚਰ ਹੈਗੇ ਸੀਗੇ ਜਿਹੜੇ ਠੀਕ ਕਰਨੇ ਸੀਗੇ, ਉਹ ਬੰਦਾ ਮੁੜ ਕੇ ਆਇਆ ਹੀ ਨਹੀਂ ਹੈਗਾ ਯਾਰ, ਪਤਾ ਨਹੀਂ ਮੈਨੂੰ ਟੋਪੀ ਪਾ ਗਿਆ, ਪਤਾ ਨਹੀਂ ਕੀ ਹੋ ਗਿਆ। ਤੇ ਰੋਜ਼ ਕਹਿੰਦਾ ਮੈਂ ਸ਼ਾਮ ਨੂੰ ਆਉਂਗਾ, ਸ਼ਾਮ ਨੂੰ ਆਉਂਗਾ, ਕਿਉਂਕਿ ਹੁਣ ਕੀ ਸੀਗਾ ਨਾ, ਇਹ ਚਾਬੀ ਨਾਲ ਕੈਰੀ ਕਰਨੀ ਪੈਂਦੀ ਆ, ਸਟਾਰਟ ਆ ਗੱਡੀ ਚਾਬੀ ਨਾਲੇ ਹੁੰਦੀ ਆ। ਤੇ ਉਹ ਮੈਨੂੰ ਕਹਿੰਦਾ ਸੀ ਵੀ ਇਹਦੇ ਨਾਲ ਸਾਈਡ ਤੇ ਆਪਾਂ ਇੱਕ ਸੈਂਸਰ ਲਾ ਦਾਂਗੇ, ਵੀ ਬਾਅਦ ਇਹਦੇ ਨਾਲ ਚਾਬੀ ਸਟਾਰਟ ਹੋਣ ਲੱਗ ਜੂਗੀ, ਵੀ ਤੂੰ ਆਪਣੇ ਹੋਰ ਮਿੱਤਰਾਂ ਦੋਸਤਾਂ ਨੂੰ ਵੀ ਦੱਸੀ ਵੀ ਉਹ ਵੀ ਮੇਰੇ ਤੋਂ ਚਾਬੀ ਗੱਡੀ ਦੀ ਬਣਵਾ ਲੈਣਗੇ। ਤੇ ਮੈਂ ਸ਼ੁਕਰ ਹੈ ਦੱਸਿਆ ਨਹੀਂ ਦੱਸਿਆ ਕਿਸੇ ਨੂੰ। ਕਈ ਵਾਰ ਨਾ ਬੰਦਾ ਇਦਾਂ ਹੋ ਜਾਂਦਾ ਹੈ ਨਾ, ਆਪਾਂ ਵਿਸ਼ਵਾਸ ਕਰ ਲੈਂਦੇ ਹਾਂ ਚੀਜ਼ ਉੱਤੇ, ਆਪਾਂ ਆਪਣੇ ਘਰ ਮਿੱਤਰ ਨੂੰ ਦੱਸ ਦਿੰਦੇ ਹਾਂ ਵੀ ਆਹ ਕੰਮ ਮੈਂ ਵੀ ਕਰਾਇਆ ਜਾਂ ਤੂੰ ਵੀ ਗੱਡੀ ਦਾ ਕਰਵਾ ਲਾ ਜਾਂ ਇਦਾਂ ਕਰਵਾ ਲਾ, ਤੇ ਉਹ ਗਾਹਾਂ ਬੰਦਾ ਮੇਰਾ ਹੁਣ ਫੋਨ ਨਹੀਂ ਚੱਕਦਾ।
ਹਾਂਜੀ।
ਮੈਂ ਕੱਲ੍ਹ ਪਰਸੋਂ ਫੋਨ ਲਾ ਰਿਹਾ ਉਹਨੂੰ, ਬਾਕੀ ਦੇਖਦੇ ਹਾਂ ਕੀ ਬਣਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੀ ਹੋਇਆ, ਜਿਹੜੀ ਆਹ ਵਾਲੀ ਚਾਬੀ ਹੈ ਨਾ, ਹੱਥੋਂ ਮੇਰੇ ਤੋਂ ਥੱਲੇ ਗਿਰ ਗਈ ਮੇਰੇ ਤੋਂ, ਤੇ ਚਾਬੀ ਗਈ ਖੁੱਲ। ਵੈਸੇ ਤਾਂ ਕੰਪਨੀ ਕੋਲ ਚਾਬੀ ਆਉਂਦੀ ਆ, ਇਹ ਪੂਰੀ ਐਂ ਸੈੱਟ ਕੀਤੀ ਹੁੰਦੀ ਆ, ਦੇਖੋ ਇੱਧਰ ਆਹ। ਤੇ ਉਹ ਜਦੋਂ ਫਿਰ ਇਹਦੇ ਵਿੱਚੋਂ ਜਿਹੜੀ ਚਿੱਪ ਕੱਢ ਕੇ ਇਹਦੇ ਵਿੱਚ ਪਾਈ ਆ, ਤਾਂ ਫਿਰ ਇਹਨੂੰ ਨਾ ਬਾਅਦ ਚ ਗੂੰਦ ਕੇ ਜੋੜਨਾ ਪੈ ਗਿਆ। ਤੇ ਚਾਬੀ ਥੱਲੇ ਜਦ ਗਿਰੀ ਥੱਲੇ, ਉਸ ਤੋਂ ਬਾਅਦ ਫਿਰ ਚਾਬੀ ਸਾਰੀ ਗਈ ਖੁੱਲ। ਮੈਂ ਜੋੜੀ ਬਥੇਰੇ ਤਰੀਕੇ ਨਾਲ ਜੋੜ ਲਈ, ਚਿੱਪੇ ਚੁੱਪੇ ਲਗਾ ਦੇ ਇੱਧਰ ਚੇਪੇ ਕਹਿੰਦੇ ਜੁਗਾੜ ਤਾਂ ਲਾਏ ਲਿਆ ਆਪਾਂ ਕੋਈ ਨਾ ਕੋਈ, ਪਰ ਹੁਣ ਇਹ ਨਾ ਤਾਂ ਖੁੱਲਦੀ ਆ, ਫੜੀ ਮੈਂ ਤੇ ਮਾੜੇ ਨੂੰ ਇਹ ਵੀ ਗੱਡੀ ਮਾੜਾ ਜਿਹਾ, ਇਹ ਨਾ ਤਾਂ ਰਿਮੋਟ ਤੋਂ ਖੁੱਲਦੀ ਆ ਤੇ ਨਾ ਰਿਮੋਟ ਤੋਂ ਹੁੰਦੀ ਆ ਬੰਦ। ਤੇ ਇਹਨੂੰ ਤਰੀਕਾ ਇਹ ਆ ਦੇਖੋ ਇਦਾਂ ਹੁੰਦੀ ਆ, ਇਹ ਇਦਾਂ ਅਸੀਂ ਇਹਦੇ ਨਾਲ ਐ ਚਾਬੀ ਖੋਲਦੇ ਆ ਤਾਂ ਜਾ ਕੇ ਸਾਰੀ ਜਿਹੜੀਆਂ ਟਾਕੀਆਂ ਉਹ ਖੁੱਲਦੀਆਂ।
ਇਹ ਵੈਸੇ ਇਦਾਂ ਹੀ ਹੁੰਦਾ ਜੀ।
ਦੇਖੋ ਤੁਸੀਂ ਮਤਲਬ ਵੀ ਕਈ ਵਾਰ ਇਦਾਂ ਹੁੰਦਾ ਵੀ ਆਪਾਂ ਗੱਡੀ 'ਚ ਖੜਾਉਂਦੇ ਆ, ਪੂਰੀ ਟੌਰ ਟੂਰ ਗੱਡੀ ਹੁੰਦੀ ਆ, ਤੇ ਜਦ ਐਂ ਕਰਕੇ ਇਹਨੂੰ ਖੋਲਦੇ ਆ, ਬੰਦ ਕੋਈ ਖੋਲਣੀ ਪੈਂਦੀ ਆ।
ਲਾਉਣੀ ਪੈਂਦੀ ਹੈ।
ਤੇ ਮੈਂ ਫੋਨ ਕੀਤਾ ਆਪਣੇ ਮੁੰਡੇ ਮਿਸਤਰੀ ਨੂੰ, ਮਕੈਨਿਕ ਨੂੰ, ਸਟੈਫ ਨੂੰ, ਤਾਂ ਆਪਾਂ ਗੱਡੀ ਦਾ ਅਕਸਰ ਆਪਣਾ ਕੰਮ ਕੁਮ ਕਰਾਈਦਾ ਗੱਡੀ ਦਾ। ਤੇ ਉਹ ਕਹਿੰਦਾ ਵੀ ਤੂੰ ਮੇਰੇ ਕੋਲ ਲੈ ਆ, ਵੀ ਆਪਾਂ ਕੋਈ ਨਾ ਕੋਈ ਸੈਟਿੰਗ ਕਰਦੇ ਆ ਇਹਦੀ, ਵੀ ਇਹਨੂੰ ਖੋਲ ਕੇ ਵਿੱਚ ਉਹਦੇ ਜਿਹੜੀ ਚਿੱਪ ਹੈ, ਕਈ ਵਾਰ ਨਾ ਉਹਦਾ ਜਿਹੜਾ ਟਾਂਕਾ ਟੁੱਟਿਆ ਹੁੰਦਾ ਹੈ, ਉਹ ਕਹਿੰਦਾ ਜੋੜ ਕੇ ਆਪਾਂ ਸੈੱਟ ਕਰਕੇ ਦੇਖਦੇ ਆ, ਜੇ ਸੈੱਟ ਹੋ ਗਈ ਦੇਖਦੇ ਆ, ਟਰਾਈ ਕਰਦੇ ਆ। ਇਹਨੂੰ ਤਾਂ ਮੈਂ ਜ਼ਰੂਰ ਗੱਲ ਕਰਦਾ, ਪਰ ਯਾਰ ਇਹ ਗੱਲ ਮੈਂ ਤਾਂ ਕੀਤੀ ਅੱਜ, ਕਈ ਵਾਰ ਨਾ ਅਕਸਰ ਇਦਾਂ ਦੀਆਂ ਨਾ ਆਪਣੇ ਇੰਡੀਆ ਵਿੱਚ ਚੀਜ਼ਾਂ ਆ ਜਾਂਦੀਆਂ, ਆਪਾਂ ਕਈ ਵਾਰ ਕੋਈ ਬੀਮੇ ਦੀ ਪਾਲਿਸੀ ਕਰਵਾ ਦਿੰਦੇ ਆ, ਅਗਲਾ ਬੰਦਾ ਕਹਿੰਦਾ ਵੀ ਯਾਰ ਤੂੰ ਇਹ ਪਾਲਿਸੀ ਕਰਾ ਆਪਣੀ, ਵੀ ਜੇ ਤੂੰ ਚਾਰ ਬੰਦੇ ਹੋਰ ਨਾਲ ਲੈ ਕੇ ਆਉਂਗਾ ਵੀ ਆਪਾਂ ਤੈਨੂੰ ਜੀ ਪ੍ਰੋਫਿਟ ਮਿਲੂਗਾ ਚੀਜ਼ ਦੇ ਵਿੱਚ। ਅਸੀਂ ਉਹ ਪ੍ਰੋਫਿਟ ਦੇ ਲਾਲਚ ਦੇ ਵਿੱਚ ਆਪਣੇ ਦੋ ਚਾਰ ਭੈਣ ਭਰਾਵਾਂ ਨੂੰ, ਰਿਸ਼ਤੇਦਾਰ ਮਿੱਤਰਾਂ ਨੂੰ ਹੋਰ ਫਸਾ ਲੈਂਦੇ ਨਾਲ, ਤੇ ਬੰਦਾ ਸਾਡਾ ਵੀ ਫੋਨ ਨਹੀਂ ਚੱਕਦਾ ਤੇ ਰਿਸ਼ਤੇਦਾਰ ਫਿਰ ਬਾਅਦ ਚ ਆਪਾਂ ਨੂੰ ਫੋਨ ਕਰਦੇ ਆ, ਵਿਚਾਲੇ ਬੰਦਾ ਫਸ ਜਾਂਦਾ ਫਿਰ।
ਹਾਂਜੀ।
ਇਸ ਕਰਕੇ ਕਦੇ ਵੀ ਗਾਹਾਂ ਜਿਹੜੀ ਗਰੰਟੀ ਚੱਕਣੀ ਹੁੰਦੀ ਆ ਉਦੋਂ ਤੱਕ ਚੱਕਣੀ ਚਾਹੀਦੀ ਆ ਆਪਾਂ ਨੂੰ ਜਦ ਤੱਕ ਬੰਦਾ ਐਨ ਸ਼ੋਰ ਹੋਵੇ ਤੇ ਆਪਾਂ ਕੰਮ ਕਰ ਸਕਦੇ ਹੋਈਏ, ਹਨਾ, ਏਦਾਂ ਹੋ ਜਾਂਦਾ।
ਹਾਂਜੀ।
ਤੇ ਇਹ ਛੋਟੀ ਜਿਹੀ ਕਹਾਣੀ ਸੀਗੀ ਮੇਰੇ ਨਾਲ, ਤੇ ਮੈਂ ਚੱਲਦਾ ਹੁਣ। ਤੇ ਬਾਕੀ ਇਹ ਸ਼ੋਪ ਤੇ ਮਿੱਤਰੋ ਕੰਮ ਆਪਾਂ ਕਾਫੀ ਕਰਨੇ ਨੇ। ਅੱਜ ਗਰਮੀ ਬਹੁਤ ਹੋ ਗਈ ਹੈ ਨਾ, ਏਸੀ ਦਾ ਮੈਂ ਲਾ ਲਵਾਂ ਅੰਦਰ ਅੰਦਰ ਖੜਨੇ, ਅੰਦਰ ਇੰਨੀ ਮਿੱਤਰੋ ਗਰਮੀ ਹੁੰਦੀ ਆ ਨਾ, ਉਹ ਤੇਰਾ ਭਲਾ ਹੋ ਜਾਵੇ।
ਹਾਂਜੀ। ਕੱਲ ਦੀ ਬਹੁਤ ਜ਼ਿਆਦਾ।
ਤੇ ਆਪਾਂ ਤਾਂ ਕੱਲ ਗਏ ਸੀਗੇ, ਤੁਸੀਂ ਵਲੌਗ 'ਚ ਦੇਖਿਆ ਹੀ ਆ, ਆਪਣੇ ਭਾਈ ਸਾਹਿਬ ਜੀ ਧੁੰਦਾ ਜੀ, ਉਹਨਾਂ ਦਾ ਦੀਵਾਨ ਸੀਗਾ, ਲਾਸਟ ਦੀਵਾਨ ਆਪਣਾ ਰੋਮ ਦੀ ਧਰਤੀ ਉੱਤੇ, ਉਹ ਆਪਾਂ ਕੱਲ੍ਹ ਜਾ ਕੇ ਸੰਗਤਾਂ ਨੇ ਯਾਰ ਬਹੁਤ ਪਿਆਰ ਦਿੱਤਾ। ਸੰਗਤ ਬਹੁਤ ਸਤਿਕਾਰ ਦਿੰਦੀ ਹੈ, ਬਹੁਤ ਪਿਆਰ ਪਿਆਰ ਕਰਦੀ ਆ। ਤੇ ਹੁਣ ਨਵੀਂ ਜਿਹੜੀ ਜਨਰੇਸ਼ਨ ਆਉਂਦੀ ਆ, ਉਹ ਪੜ੍ਹੀ ਲਿਖੀ ਆਉਂਦੀ ਆ, ਸੂਝਵਾਨ ਲੋਕ ਆਉਂਦੇ ਨੇ, ਜਿਹੜੇ ਗੁਰਬਾਣੀ ਨੂੰ ਮਤਲਬ ਤਰਕ ਨਾਲ ਸੁਣਨਾ ਪਸੰਦ ਕਰਦੇ ਆ, ਸਮਝਣਾ ਪਸੰਦ ਕਰਦੇ ਆ। ਤੇ ਇਸ ਕਰਕੇ ਹੀ ਸੀਗਾ ਜਿੰਨੇ ਵੀ ਦੀਵਾਨ ਹੋਏ ਆ ਧੁੰਦਾ ਸਾਹਿਬ ਦੇ, ਬਹੁਤ ਵਧੀਆ ਸਾਰੇ ਹੋਏ ਆ। ਐਂ ਤਾਂ ਕਾਫੇ ਕੂਫੇ ਲਾ ਕੇ ਮਿੱਤਰੋ ਪੀ ਲਈ ਆਪਾਂ ਨੇ, ਹਰਮਨ ਦੀ ਕਾਫੀ ਪੀ ਲਈ ਆਪਣੀ ਕਾਫੇ ਮੱਕਿਆ ਤੋਂ। ਤੇ ਇੰਪਾਸਟੋ ਕਿੰਨੀ ਬਣਾਈ ਅੱਜ ਉਸਤਾਦ?
ਪਾਸਤੋ ਅੱਜ ਬਣਾ ਲਈਏ ਲੀਟਰ 12-13 ਲੀਟਰ ਬਣਾ ਲਈਏ।
ਬਸ ਠੀਕ ਹੈ, ਤੂੰ ਆਟਾ ਗੁੰਨ ਤੇ ਮੈਂ ਜਾ ਕੇ ਚਾਬੀ ਖਾ ਕੇ ਆਇਆ, ਬਾਅਦ 'ਚ ਕਰਦੇ ਇੰਪਾਸਟੋ, ਠੀਕ ਹੈ?
ਹਾਂਜੀ।
ਤਿਆਰ ਕਰਦੇ।
ਉਹਨੇ ਜਿੰਨ ਮੈਂ ਪਾਉਣਾ।
ਠੀਕ ਹੋ ਗਿਆ। ਇੱਕ ਆਪਾਂ ਚਾਬੀ ਖੋਲਣਾ, ਮੈਂ ਇਧਰ ਆਪਣੀ ਸ਼ਟਰ ਖੋਲਣਾ। ਹਾਂਜੀ, ਆ ਮਿੱਤਰੋ ਇੰਨੀ ਗਰਮ ਹੈ ਨਾ, ਆ ਦੇਖੋ ਇਹ ਨਾ, ਆਹ ਹੁਣ ਵੀ ਐ ਜਿਵੇਂ ਨਾ ਨਰਮ ਨਰਮ ਹੋ ਗਈ ਹੁੰਦੀ ਆ। ਇਹ ਸਿਖਰ ਦੁਪਹਿਰੇ ਵੀ ਤੇ ਨੇ ਪੂਰੀ ਨਰਮ ਹੋ ਜਾਣਾ ਤੇ ਅੰਦਰ ਖੜ ਨਹੀਂ ਹੁੰਦਾ ਯਾਰ, ਗਰਮੀ ਬਹੁਤ ਹੈ। ਮੈਂ ਕੱਲ੍ਹ ਖੋਲਣਾ ਸੀਗਾ ਇਹ, ਤੇ ਕੱਲ੍ਹ ਮੈਂ ਸ਼ਾਮ ਉੱਧਰ ਨਿਕਲ ਨਹੀਂ ਸਮਾਂ ਲੱਗਿਆ।
ਕੱਲ੍ਹ ਮੈਂ ਵੀ ਸੋਚਦਾ ਸੀ।
ਅੱਜ ਆਪਾਂ ਇਹਨੂੰ ਖੋਲਦੇ ਹਾਂ, ਇਹਨੂੰ ਖੋਲ ਕੇ ਨਾ ਫੋਲਡ ਕਰਕੇ ਉੱਪਰ ਰੱਖ ਦਾਂਗੇ ਸਾਈਡ ਤੇ,
ਮੈਂ ਉਹਨਾਂ ਦਾ ਵੇਖਣਾ ਮੈਂ। ਹਾਂਜੀ, ਦੋ ਜਣੇ ਚਾਹੀਦੇ ਨੇ।
ਠੀਕ ਨੀ?
ਮੈਂ ਕੱਲ।
ਬਸ ਮੈਂ ਆਇਆ ਮਿੰਟ ਪੰਜ ਮੁੜ ਕੇ ਆਇਆ, ਬਾਅਦ ਚ ਆਪਾਂ ਕਰਦੇ ਖੋਲ ਕੇ ਇਹਨੂੰ। ਮੈਨੂੰ ਲੱਗਦਾ ਵੀ ਜਿੰਨੀ ਮੇਰੇ ਤੋਂ ਗਰਮੀ ਪੈਂਦੀ ਹੈ ਨਾ, ਇਸ ਵਾਰ ਅੰਦਰ ਆਪਾਂ ਨੂੰ ਪੱਖੇ ਵੀ ਲਾਉਣੇ ਪੈਣੇ ਇਹਦੇ ਹੈ।
ਸਹੀ ਗੱਲ।
ਸਹੀ ਹੈ, ਜਿੰਨੀ ਗਰਮੀ ਪੈਂਦੀ ਹੈ।
ਮੈਂ ਨਹੀਂ, ਇਹਨੂੰ ਇਧਰੋਂ ਵੀ ਖੋਲ ਦੀ, ਇਧਰੋਂ ਵੀ।
ਇਧਰੋਂ ਅੱਧਾ ਖੁੱਲ ਜੂ ਗਰਮ ਨਹੀਂ, ਅੱਧਾ ਤਾਂ ਖੁੱਲ ਜੂ, ਅੱਧਾ ਤੱਕ ਸਾਰਾ ਨਹੀਂ ਖੁੱਲਣਾ ਕਹਿੰਦੀ।
ਹਾਂਜੀ, ਅੱਧਾ ਵੀ ਖੋਲ ਕੇ ਫਿਰ ਹਵਾ ਕ੍ਰੋਸ ਹੁੰਦੀ,
ਪੱਖੇ ਜ਼ਰੂਰ ਲੈ ਕੇ ਲਾਵਾਂਗੇ ਦੋ ਸਾਈਡ ਤੇ, ਗੱਭੇ ਲੈ ਕੇ ਲਾ ਦਾਂਗੇ ਇਸ ਵਾਰ, ਗਰਮੀ ਕਾਫੀ ਹੁੰਦੀ ਆ।
ਜਾਂ ਇੱਕ ਉਹ ਵੱਡਾ ਸਾਰਾ ਜਿੱਦਾਂ ਆਪਣੇ ਗੁਰਦੁਆਰਿਆਂ 'ਚ ਨਹੀਂ ਹੁੰਦਾ,
ਜਾਂ ਵੀ ਇੱਕ ਬੰਦਾ ਰੱਖ ਦਾਂਗੇ ਐ ਖੜ ਕੇ ਮੇਜ਼ ਤੇ, ਜਿਹੜਾ ਐ ਹਵਾ ਮਾਰੀ ਜਾਵੇ ਤਾਂ ਘੁਮਾ।
ਉਹ ਐ ਘੁਮਾਈ ਜਾਵੇ, ਨਵੀਂ ਗੱਲ ਨਵੀਂ।
ਸਹੀ ਗੱਲ ਹੈ, ਲੋਕ ਦੇਖਣ ਵਾਸਤੇ ਹੀ ਬਹੁਤ ਆਉਣਗੇ, ਨਵੀਂ ਚੀਜ਼ ਤਾਂ ਲੋਕ ਬਹੁਤ ਭੱਜ ਭੱਜ ਦੇਖਣ ਵਾਸਤੇ ਆਉਂਦੇ ਵੀ ਇਹ ਕਿਆ ਚੀਜ਼ ਲੱਗਦੀ ਹੈ ਨਾ। ਓਕੇ ਫਿਰ ਆਇਆ ਮੈਂ। ਆਹ ਦੇਖੋ ਮਿੱਤਰੋ, ਨਹੀਂ ਖੁੱਲਦੀ ਇਹਦੇ ਨਾਲ। ਇਹ ਹੁਣ ਇਹਨੂੰ ਵਿੱਚੋਂ ਚਾਬੀ ਇਹਦੇ ਵਿੱਚੋਂ ਕੱਢਣੀ ਪੈਣੀ ਹੈ ਇਦਾਂ ਇਦਾਂ। ਤੇ ਇਹ ਵੀ ਨਹੀਂ ਹੈਗਾ ਵੀ ਇਹਦੇ ਨਾਲ ਖੋਲ ਕੇ ਟਾਕੀਆਂ ਚਾਰੇ ਖੁੱਲ ਜਾਣ, ਚਾਰੇ ਟਾਕੀਆਂ ਵੀ ਨੀ ਖੁੱਲਦੀਆਂ। ਦੇਖੋ ਇਹਦੇ ਨਾਲ ਆਹ ਖੁੱਲ ਗਈ ਇੱਕ, ਬਸ ਆਹ ਹੀ ਖੁੱਲਣੀ ਹੈ। ਤੇ ਫੇਰ ਜਾਂ ਗੱਡੀ ਦੇ ਵਿੱਚ ਬਹਿ ਕੇ ਜੇ ਹੋਰ ਕਿਸੇ ਨੇ ਬਹਿਣਾ ਹੈ, ਫਿਰ ਇਹ ਤੋਂ ਦੱਬਣਾ ਇਹਨੂੰ ਐ, ਤੇ ਫਿਰ ਸਾਰੇ ਖੁੱਲ ਜਾਂਦੀ ਹੈ। ਤੇ ਜੇ ਲੋਕ ਲਾ ਕੇ ਬਾਹਰ ਨਿਕਲਣਾ ਹੈ, ਤਾਂ ਇਹ ਨਹੀਂ ਵੀ ਇਹ ਚਾਬੀ ਦੇ ਨਾਲ ਚਾਰੇ ਇਕੱਠੀਆਂ ਲੋਕ ਨਹੀਂ ਹੁੰਦੀਆਂ ਹੈਗੀਆਂ। ਇੱਥੋਂ ਪਹਿਲਾਂ ਲੋਕ ਲਾ ਦੇਣੇ ਇਹਨੂੰ ਇਹਦਾ, ਟਾਕੀਆਂ ਚਾਰੇ ਲੋਕ ਲੱਗੀਆਂ, ਫਿਰ ਬਾਅਦ ਵਿੱਚ ਇਹਨੂੰ ਇੱਕ ਖੋਲ ਲੈਣੀ ਤੇ ਇਹਦੇ ਨਾਲ ਬਾਅਦ ਫਿਰ ਲੋਕ ਕਰ ਦੇਣਾ, ਤਾਂ ਜਾ ਗੱਡੀ ਲੋਕ ਹੁੰਦੀ ਹੈ। ਅੱਜ ਦਾ ਟੈਂਪਰੇਚਰ ਦੇਖੋ ਮਿੱਤਰੋ ਕਿੰਨਾ ਹੈ, 33.5 ਡਿਗਰੀ ਟੈਂਪਰੇਚਰ ਹੈ ਤੇ ਸਮਾਂ ਹਲੇ 10:22 ਹੋਏ ਆ ਦੁਪਹਿਰ ਸਵੇਰ ਦੇ, ਮਤਲਬ ਵੀ ਇੰਨਾ ਗਰਮੀ ਹੋ ਗਈ। ਅੱਜ ਲੱਗਦਾ ਹੁਣ ਟੈਂਪਰੇਚਰ 37 37 ਤੱਕ ਪਹੁੰਚ ਜਾਣਾ ਦੁਪਹਿਰ ਨੂੰ 12 ਕੁ ਵਜੇ ਤੱਕ। ਤੇ ਬਾਹਰ ਵੀ ਲੱਗਦਾ ਪੂਰੀ ਐਨ ਫੁੱਲ ਗਰਮੀ ਹੈ। ਲੋ ਜੀ ਪਹੁੰਚ ਗਏ ਮਿੱਤਰੋ ਆਪਾਂ ਆਪਣੇ ਸਟੈਫ ਨੂੰ ਮਿਸਤਰੀ ਦੇ ਕੋਲ। ਨਾਲ ਇਹਦੀ ਟਾਇਰਾਂ ਦੀ ਦੁਕਾਨ ਹੈ, ਆਪਾਂ ਪਹਿਲਾਂ ਵਲੌਗ ਬਣਾਇਆ ਵੀ ਸੀਗਾ ਉਰੇ। ਤੇ ਨਾਲ ਹੀ ਹੈਗੀ ਇਹਦੀ ਮਿਸਤਰੀ ਦੀ, ਮਕੈਨਿਕ ਦੀ shop. Good morning Stefano. Buongiorno, ciao, come stai? Tutto bene?
Morning.
Everything is good?
Yeah.
Che dice amico mio? Questo chiave qua, ma dobbiamo aprire per favore e deve mettere a posto, capito? Tanto c'è tutto sistemato, eh? Non è che
No, io oggi non apro niente questo.
Non ce la fai?
No.
Mamma mia Stefano, non è grande amico mio allora.
Oggi. Sì, ma oggi proprio non la faccio, oggi è sabato, no?
Però questo io ogni tanto, capito? Sempre accendo.
Ma quello là lo so, ma no, questo c'ho tutto il telecomando, c'ho le.
No, no, questa funziona.
Sì, sì.
Solo che devo, capito? Solo che metti, apriamo, metti a posto, non c'è niente di cosa, capito? E mettiamo quella.
Devi fare la chiave quella sua originale.
No, questo funziona.
Sì, ma tocca farla, si è rotto dentro. Capito?
Manca l'olio.
Ci devo fare per forza le chiavi sue originali.
ਲੈ ਵੀ ਸਟੈਫਨ ਕਹਿੰਦਾ ਮੇਰੇ ਕੋਲ ਤਾਂ ਟਾਈਮ ਹੈ ਨਹੀਂ ਤੇ ਆਪਾਂ ਨੇ ਚਾਬੀ ਮਿੱਤਰੋ ਆਪਾਂ ਨੇ ਆਪਣੀ ਆਪੇ ਖੋਲੀ। ਜਾਂ ਇਦਾਂ ਚਲਾਉਣਾ, ਇਦਾਂ ਸਾਫ਼ ਚੱਲਦੀ ਹੈ ਵਧੀਆ। ਹੁਣ ਇਹਨੂੰ ਚੰਗੀ ਤਰ੍ਹਾਂ ਸੈੱਟ ਆ ਇੱਥੋਂ ਆਹ ਚੀਜ਼ਾਂ ਚੰਗੀ ਤਰ੍ਹਾਂ ਖੁਰਚ ਕੇ ਸਾਫ਼ ਕਰਕੇ ਇਹਦੀਆਂ ਦੁਬਾਰਾ ਲਾਵਾਂ ਕੋਲਰ ਦੇਖੋ ਇਹਨੂੰ। ਆਹ ਕੋਲ ਲੱਗਿਆ ਸਾਰਾ ਖਰਾਬ ਹੋ ਗਿਆ। ਉਹ ਤਾਂ ਚੱਲਦੀ ਹੈ ਇਦਾਂ ਦਾ। ਆਹ ਦੇਖੋ ਚੱਲਦੀ ਆ। ਲੌਕ ਲੱਗ ਗਿਆ, ਲੌਕ ਖੁੱਲ ਗਿਆ। ਹੁਣ ਇਹਨੂੰ ਫਿੱਟ ਕਰਦੇ ਆਪਾਂ ਚੰਗੀ ਤਰ੍ਹਾਂ ਐਨ ਸਾਫ਼ ਕਰਕੇ ਨਾ ਸਾਈਡਾਂ ਤੋਂ ਫੇਰ ਸੈੱਟ ਕਰਦੇ ਹਾਂ। Ciao Mister Brady, buon lavoro. Grazie mille. ਜਾ ਕੇ ਆਪਾਂ ਗੱਡੀ ਮਾੜੀ ਮੋਟੀ ਚੈੱਕਅਪ ਵੀ ਕਰਵਾਤੀ। ਜਿੱਦਾਂ ਕਿ ਪਹਿਲੇ ਵੀ ਆਪਾਂ ਇੱਕ ਦੋ ਵਾਰ ਗੱਲ ਕੀਤੀ ਹੈ ਵੀ ਜਿਹੜੀ BMW ਕਾਰ ਹੈ ਨਾ, ਇਹਨਾਂ ਨੂੰ ਆਦਤ ਹੈ ਮਤਲਬ ਤੇਲ ਪੀਣ ਦੀ, ਕਿਉਂਕਿ ਇੰਜਣ ਵੱਡੇ ਲਾ ਲਓ, ਜੋ ਮਰਜ਼ੀ ਲਾ ਲਓ, ਕੁਛ ਕੁ ਲੱਖ ਸਵਾ ਲੱਖ ਕਿਲੋਮੀਟਰ ਤੋਂ ਬਾਅਦ ਇਹ ਥੋੜਾ ਥੋੜਾ ਤੇਲ ਪੀ ਜਾਂਦੀ ਹੈ। ਤੇ ਆਪਣੀ ਗੱਡੀ ਵਿੱਚ ਤੇਲ ਘੱਟ ਸੀਗਾ ਤੇ ਆਪਾਂ ਉਹਦੇ ਨਾਲ ਸ਼ੁਕਰ ਨਾਲੇ ਜਾ ਗੱਡੀ 'ਚ ਤੇਲ ਤੂਲ ਪਵਾ ਲਿਆ, ਕਿਉਂਕਿ ਇੰਜਣ ਸਭ ਤੋਂ ਜ਼ਿਆਦਾ ਮੇਨ ਕੰਮ ਆਇਲ ਦਾ ਹੀ ਹੁੰਦਾ ਹੈ। ਤੇ ਤੇਲ ਤੂਲ ਵੀ ਸੈੱਟ ਕਰਾ ਲਿਆ ਤੇ ਚਾਬੀ ਵੀ ਸੈੱਟ ਹੋ ਗਈ ਆਪਣੀ। ਤੇ ਹੁਣ ਆਪਾਂ ਆਪਣੀ ਦੁਕਾਨ ਤੇ ਪਹੁੰਚ ਗਏ ਆ ਤੇ ਸਭ ਤੋਂ ਪਹਿਲਾਂ ਤੇਲ ਦਾ ਖੋਲਣਾ, ਜਾਂ ਗਰਮੀ ਬਹੁਤ ਹੈ। ਲੈ ਸਭ ਤੋਂ ਪਹਿਲਾਂ ਇਹਦੇ ਆਪਾਂ ਜਿਹੜੇ ਬਟਨ ਹੈ ਉਹ ਓਕੇ ਕਰ ਦਈਏ। ਦੇਖੋ ਇੱਧਰ ਥੱਲੇ ਸਰੀਏ ਪਏ ਹੋਏ, ਸਰੀਏ ਦੇ ਵਿੱਚ ਵੀ ਤਾਂ ਕਿ ਹਵਾ ਦੇ ਨਾਲ ਇਹ ਉੱਪਰ ਨਾ ਉੱਡੇ, ਥੱਲੇ ਐਨ ਐ ਪੂਰਾ ਕਸੌ ਬਣਾਇਆ ਥੱਲੇ ਖਿੱਚ ਕੇ ਨਾ ਪੂਰਾ ਤਣਾਅ ਚ ਰਹਿੰਦਾ। ਹੁਣ ਸਰੀਏ ਕੱਢ ਕੇ ਫੋਲਡ ਕਰਾਂਗੇ। ਹੋ ਗਿਆ ਇੱਧਰ ਖੁੱਲਾ ਸਾਰ ਹੋ ਗਿਆ, ਹੁਣ ਹਵਾ ਪੂਰੀ ਐਨ ਡਨ ਕੰਮ ਹੋ ਗਿਆ। ਤੇ ਆਹ ਸਰੀਏ ਪਏ ਸੀ ਵਿੱਚ ਇਹਦੇ, ਆਹ ਦੇਖੋ ਆਹ ਸਰੀਏ ਵਿੱਚ ਪਾਏ ਹੋਏ ਸੀ ਆਪਾਂ ਨੇ, ਜਿਹੜਾ ਕਰਕੇ ਰੁਕਿਆ ਵਾ ਸੀਗਾ ਇਹ। ਇਹ ਸਰੀਏ ਨੂੰ ਉੱਪਰ ਰੱਖ ਦੇ ਕੋਠੇ ਤੇ ਨਾ।
ਭਾਰੇ ਆ ਨਾ।
ਹਾਂ, ਫਿਲਹਾਲ ਤਾਂ ਆਪਾਂ ਨੇ ਇਕੱਲਾ ਬਸ ਆਹ ਪਾਸੇ ਹੀ ਖੁੱਲਿਆ ਇੱਥੋਂ ਵੀ ਹਵਾ ਆਈ ਜਾਊਗੀ। ਫਿਰ ਦੇਖਿਆ ਬਾਅਦ ਗਰਮੀ ਆ ਵੀ ਖੋਲ ਦੇਣਾ ਲਾਰਾ ਗਰਮੀ ਪਈ ਆ, ਜੇ ਪੱਖੇ ਲਾਉਣੇ ਪੈਣਗੇ ਤੇ ਨੀਵਾਂ ਪਾਸਾ ਖੋਲਣਾ ਪਊਗਾ। ਦੇਖਦੇ ਹਾਂ ਜਾਂ ਪੱਖੇ ਫਿੱਟ ਕਰ ਦਾਂਗੇ ਦੋ, ਇੱਕ ਇੱਥੇ ਸਾਈਡ ਤੇ ਇੱਥੇ ਲਾ ਦਾਂਗੇ ਇਧਰਲੇ ਪਾਸੇ ਖੁੰਝੇ ਦੇ ਵਿੱਚ, ਇੱਕ ਉੱਧਰ ਖੁੰਝੇ, ਇੱਕ ਇੱਧਰ ਚੱਲੂ ਹਵਾ ਦੇ ਰੂ, ਪਰਲੇ ਪਾਸੇ ਹਵਾ ਦੇ ਰੂ ਨਾ। ਨਿੱਕੇ ਨਿੱਕੇ ਦੋ ਪੱਖੇ ਲਾਏ ਇੰਨਾ ਹੀ ਫਰਕ ਪੈ ਜਾਂਦਾ। ਸ਼ਾਮ ਟਾਈਮ ਬਹੁਤੀ ਗਰਮੀ ਵੀ ਹੁੰਦੀ ਨਹੀਂ, ਸ਼ਾਮ ਟਾਈਮ ਫਰਕ ਪੈ ਜਾਂਦਾ। ਆ ਵੀ ਚੱਕਣਾ ਮਿੱਤਰੋ ਆਪਾਂ ਨੇ, ਆ ਵੀ ਖੋਲ ਦੇਣਾ ਸਾਰਾ ਉੱਪਰ ਤੱਕ। ਹੈ ਮੈਨੂੰ ਕਿੱਦਾਂ ਖੋਲੀ ਇਹਨੂੰ ਕੱਲ੍ਹ ਨੂੰ ਦੇਖ ਲਾਂਗੇ ਨਾ। ਆ ਸਾਰੇ ਲੱਗਣਾ ਵੀ ਤੋਂ ਲੈ ਕੇ ਸਾਰਾ ਪੱਟ ਕੇ ਇਹਨੂੰ ਪੂਰਾ ਉੱਪਰ ਕਰ ਹਵਾ ਸਾਰ ਕਰ ਦਾਂਗੇ ਵਧੀਆ ਨੂੰ ਐਨ, ਹਨਾ।
ਹਾਂਜੀ।
ਇੱਧਰ ਮੇਰੇ ਤੋਂ ਇੰਪਾਸਤੋ ਵੀ ਆਪਣੀ ਤਿਆਰ ਹੋ ਗਈ ਆ। ਹੈ ਨਾ, ਆਟਾ ਗੁੰਨ ਕੇ ਰੱਖ ਦੇਣਾ ਉੱਪਰ ਨਾ, ਫਿਰ ਬਾਅਦ ਚ ਤੇਲ ਲਾ ਦੇਣਾ। ਇਹ ਹੈਗਾ ਤੇਲ ਓਲੀਵੀਆ ਦਾ ਤੇਲ ਹੈ, ਜੈਤੂਨ ਦਾ ਤੇਲ, ਉੱਤੇ ਲਾ ਜੇ ਤਾਂ ਕਿ ਸਿੱਕੜੀ ਨਹੀਂ ਹੁੰਦੀ ਇੱਧਰ। ਤੇ ਇੱਧਰ ਹਰਮਨ ਸਿੰਘ ਆਪਣਾ ਘਰੇ ਡੱਬੇ ਸਾਫ਼ ਕਰ ਰਹੇ, ਫਿਰ ਡੱਬੇ ਸਾਫ਼ ਕਰਕੇ ਰੱਖ ਕੇ ਸਾਰੇ ਇਹਦੇ ਆਪਣੇ ਮਿੰਟੋ ਮਿੰਟੀ ਕਰਕੇ ਪੇਟੀ ਡੱਬਿਆਂ 'ਚ ਜਾ ਕੇ ਰੱਖ ਦੇਣੇ ਤਾਂ ਕਿ ਸ਼ਾਮ ਤੱਕ ਫਿਰ ਐਨ ਵਧੀਆ ਡੇਲੀ ਤੋਂ ਹੋ ਜਾਵੇ। ਹੁਣ ਮਿੱਤਰੋ ਸਮਾਂ 1:30 ਵੱਜ ਗਏ ਤੇ ਆਪਾਂ ਸ਼ਾਪ ਦਾ ਬਣਾਇਆ ਸਵੇਰ ਤੋਂ ਨਾ ਕੰਮ ਕਾਰ ਖਤਮ ਕਰਕੇ ਘਰੇ ਪਹੁੰਚ ਗਏ ਆ। ਤੇ ਰੋਟੀ ਦੇਖੋ ਇੱਧਰ ਆਪਣੀ ਤਿਆਰ ਹੋ ਗਈ, ਇੱਧਰ ਦੇਖੋ। ਤੇ ਖਾਣ ਵਾਸਤੇ ਅੱਜ ਇਨਸਲਾਦਾ ਨਾਲ ਨਿੰਬੂ ਨਾਲ ਪਿਆਜ਼, ਹਰੀ ਮਿਰਚ ਤੇਰੇ ਆਪਾਂ ਲਾ ਲੂਗੀ ਬੈਠੀ ਪਿੱਛੇ, ਤੇ ਰਾਜਮਾ ਚਾਵਲ ਹੈ ਨਹੀਂ ਕਿ ਗੁਰਸ਼ਾਨ ਵੀਰ ਨੂੰ ਚਾਵਲ ਪਸੰਦ ਹੁੰਦੇ, ਆਪਾਂ ਰੋਟੀ ਖਾਵਾਂਗੇ, ਨਾਲ ਹੈਗਾ ਯੋਗਰਟ ਦਹੀਂ। ਤੂੰ ਰੋਟੀ ਖਾ ਲਈ?
ਹਾਂਜੀ, ਮੈਂ ਖਾ ਲਈ ਜੀ, ਮੈਂ ਭੁੱਖ ਲੱਗ ਗਈ ਸੀ।
ਤੇ ਹੈ
ਭੁੱਖ ਲੱਗ ਗਈ ਸੀ ਜੀ ਮੈਨੂੰ ਤਾਂ ਪਹਿਲਾਂ।
ਪਹਿਲਾਂ ਖਾ ਲਈ, ਚਲ ਠੀਕ ਕੋਈ ਗੱਲ ਨਹੀਂ।
ਹਾਂਜੀ।
ਤੁਸੀਂ ਪੈਂਤਰੀ ਤੁਸੀਂ ਵੀ ਖਾ ਲਈ ਰੋਟੀ ਪੁੱਤ? ਰੋਟੀ ਖਾ ਲਈ? ਹੂੰ ਇਹ ਖਾ ਲਿਆ ਦਾਣਾ ਪਾਣੀ ਆਪਣਾ?
ਹਾਂਜੀ, ਖਾ ਲਿਆ ਜੀ।
ਲਓ ਜੀ ਮਿੱਤਰੋ, ਆਪਾਂ ਵੀ ਛਕੀਏ, ਫਿਰ 2-3 ਘੰਟੇ ਕਰਾਂਗੇ ਰੈਸਟ, ਉਸ ਤੋਂ ਬਾਅਦ ਫਿਰ ਅੱਜ ਫਿਰ ਚੱਲਾਂਗੇ ਸ਼ਾਪ ਤੇ, ਕਿਉਂਕਿ ਸ਼ਨੀਵਾਰ ਨੂੰ ਕੰਮ ਕਾਰ ਹੁੰਦਾ ਵੀ ਧਮਾਲ ਪਾਉਣ ਵਾਲਾ। ਤੇ ਬਾਬਾ ਭਲੀ ਕਰੇ, ਕੰਮ ਕਾਰ ਚੱਲੀ ਜਾਣ ਵਧੀਆ, ਤੇ ਇੱਕਣਾ ਰੋਟੀ ਪਾਣੀ ਦਾ ਪਰਮਾਤਮਾ ਆਨੰਦ ਵੀ ਦੇਈ ਜਾਵੇ। ਬਈ ਇਦਾਂ ਹੀ ਚੱਲੀ ਜਾਏ ਬਸ, ਸਾਰਾ ਕੁਝ ਠੀਕ ਠਾਕ ਚੱਲੀ ਜਾਏ, ਪਰਮਾਤਮਾ ਸਾਰੀ ਚੜ੍ਹਦੀ ਕਲਾ ਚ ਰੱਖੇ ਮਿੱਤਰੋ। ਹੁਣ ਟਾਈਮ 5:30 ਹੋ ਗਿਆ ਮਿੱਤਰੋ, ਤੇ ਆਪਾਂ ਸ਼ਾਪ ਤੇ ਪਹੁੰਚ ਗਏ ਆਪਣੀ ਤੇ।
ਕਿੱਦਾਂ?
ਕਿੱਦਾਂ ਹਰਮਨ ਸਿੰਘ? ਹਰਮਨ ਕਹਿੰਦਾ ਜਦ ਤੱਕ ਨਾ ਜਿਹੜਾ ਚਾਹ ਵਾਲਾ ਗਲਾਸ ਹੈ ਮੇਰਾ ਖੱਦਰ ਦਾ ਨਾ ਹੋਵੇ, ਇਦਾਂ ਦਾ ਖੱਦਰ ਦਾ ਗਲਾਸ ਨੂੰ ਕਹਿੰਦੇ ਮਿੱਤਰੋ ਸਾਡੇ ਮਾਲਵੇ ਦੇ ਵਿੱਚ, ਜਦ ਤੱਕ ਕਹਿੰਦਾ ਮਜ਼ਾ ਨਹੀਂ ਆਉਂਦਾ ਚਾਹ ਪੀਣ ਦਾ, ਚਾਹੇ ਗਰਮੀ ਹੋਵੇ ਚਾਹੇ ਸਿਆਲ ਹੋਵੇ, ਚਾਹ ਦੇ ਤਾਂ ਪੰਜਾਬੀ ਵੈਰੀ ਬਣ ਕੇ ਰਹਿੰਦੇ ਆ ਨਾ।
ਸਹੀ ਗੱਲ ਹੈ। ਚਾਹ ਸਹੀ ਗੱਲ ਹੈ। ਮੈਂ ਬਣੀ ਹੁੰਦੀ ਮੈਂ ਪੀ ਲੈਣਾ, ਮੈਨੂੰ ਮਤਲਬ ਕਿ ਇੰਨਾ ਨਹੀਂ ਹੈ, ਮੈਂ ਚਲ ਬਣੀ ਹੈ ਪੀ ਲਈਏ।
ਨਾ ਠੀਕ ਹੈ, ਠੀਕ ਹੈ। ਇਹ ਦੇਖੋ ਮਿੱਤਰੋ ਕਿੱਦਾਂ ਦਾ ਲੱਗਦਾ ਹੁਣ ਖੋਲਿਆ ਵਾ ਨਾ, ਹੁਣ ਇਹ ਤਾਂ ਹਵਾ ਸਾਰੇ ਹੋ ਗਿਆ ਇੱਥੇ, ਇੰਨੀ ਸੋਹਣੀ ਹਵਾ ਲੱਗਦੀ ਹੈ ਨਾ ਹੁਣ, ਐਨ ਗੱਲਬਾਤ ਸਿਰਾ ਹੋਈ ਵੀ ਆ। ਉਹ ਦੇਖੋ ਦਰਖਤ, ਇਹ ਧਿਆਨ ਕੇ ਮੈਂ ਘਟਾਉਣਾ ਕੈਮਰਾ, ਉਹ ਦੇਖੋ ਹਿਲਦੇ ਨਾ ਪੱਤੇ ਐਨ, ਪੂਰੀ ਸੋਹਣੀ ਹਵਾ ਚੱਲਦੀ ਆ। ਤੇ ਅੰਦਰ ਬੈਠ ਕੇ ਅੱਜ ਕਸਟਮਰ ਵੀ ਕਹਿਣਗੇ ਵੀ ਇੱਕ ਪੀਜ਼ਾ ਹੋਰ ਲਿਆ ਦਿਓ ਸਾਨੂੰ, ਲੱਕੜ ਦੀ ਭੱਠੀ ਦਾ ਬਣਿਆ ਵਾ, ਵੀ ਹਵਾ ਬਹੁਤ ਸੋਹਣੀ ਆ ਰਹੀ ਅੱਜ, ਹਨਾ।
ਪੱਖਾ ਲਾਉਣ ਦੀ ਲੋੜ ਹੀ ਨਹੀਂ ਇਸ ਟਾਈਮ, ਵੈਸੇ ਹੀ ਹਵਾ ਚੱਲ ਪੈਂਦੀ ਨਾ।
ਚੱਲ ਤਾਂ ਪਏ, ਫਿਰ ਪੱਖਾ ਲੱਗਿਆ ਨਾ ਵਧੀਆ ਖੁੰਝੇ ਦੇ ਵਿੱਚ, ਫਿਰ ਗੱਲਬਾਤ ਜ਼ਿਆਦਾ ਵਧੀਆ ਬਣ ਜਾਵੇ ਪੱਖਾ ਲੱਗਣ ਦੇ ਨਾਲ, ਹਨਾ।
ਹਾਂਜੀ
ਜੇ ਆਪਾਂ ਆਹ ਚੱਕ ਦੇਣਾ ਨਾ, ਫਿਰ ਹੋਰ ਵੀ ਜ਼ਿਆਦਾ ਹਵਾ ਸੋਹਣੀ ਆਊਗੀ ਦੇਖ ਪਰਲੇ ਪਾਸੇ।
ਹਾਂਜੀ ਹਾਂਜੀ, ਉਹ ਜੋ ਚੱਕਦਾ।
ਹਾਂ, ਹੋਰ ਵੀ ਗੱਲ ਘੈਂਟ ਬਣਨੀ ਆ ਵਧੀਆ ਐਨ, ਠੀਕ ਨੀ। ਤੇ ਕਰੀਏ ਫਿਰ ਕੰਮ ਕਾ ਸਟਾਰਟ, ਲੈ ਕੇ ਪ੍ਰਭੂ ਕਾ ਨਾਮ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਬਈ, ਸਵੇਰ ਟਾਈਮ ਸਾਜਰੇ ਫਰਿੱਜ ਲਾਉਣ ਦੇ ਕਰਕੇ ਨਾ ਇਹ ਚੀਜ਼ ਦਾ ਫਾਇਦਾ ਹੋ ਜਾਂਦਾ ਵੀ ਸਾਰਾ ਸਮਾਨ ਐਨ ਠੰਡਾ ਹੋ ਜਾਂਦਾ ਵਧੀਆ, ਕੋਲੇ ਐਨ ਬਿਲਕੁਲ ਠੰਡੇ ਚਿਲਡ ਹੋਇਆ ਪਿਆ ਕੰਮ, ਚਿਲਡ। ਇੱਕ ਤਾਂ ਹਰ ਮਾਂ ਦੇ ਕਿਆ ਲਿਖਣ ਹੋਣ ਲੱਗਿਆ ਨਾ,
ਰਿਕਾਰਡ ਦਾ ਵੀ ਦੇ ਅੰਦਰ ਹੈ।
ਆਹ ਦੇਖ ਤੇ ਦਾਵੀ ਦੇ ਦਵਿੰਦਰ ਵਾਲ ਲਿਖਿਆ ਨਾ, ਦਾਵੀ ਦੇ, ਇਹ ਕਹਿੰਦਾ ਲਿਖਣ ਲੱਗੇ ਨੂੰ,
ਹਾਂਜੀ, ਆਹ ਉੱਥੇ ਅਲੱਗ ਅਲੱਗ ਲਿਖੇ, ਮੈਂ ਉਦੋਂ ਦੇ ਕਾਰ ਤੋਂ ਫੋਟੋ ਭੇਜੀ ਨਾ।
ਆਹ ਦੇਖ ਇੱਧਰ ਅਰੋਰਾ ਹਨਾ, ਆਹ ਲਿਖਿਆ ਹੋਇਆ ਸਿਮੋਨੇ, ਆਹ ਦੇਖ ਸਿਮੋਨੇ, ਦੇ ਕਿਤੇ ਨਾਗਰਾ ਵੀ ਲਿਖਿਆ ਹੋਇਆ ਕਿਤੇ ਜੀ,
ਅਰੋਰਾ। ਆਪਣਾ ਵੀ ਹੋਣਾ ਕਿਤੇ। ਹਾਂ, ਲੂਕਾ।
ਲੂਕਾ।
ਇਟਾਲੀਅਨ ਨਾਂ ਹੀ ਹੈ ਸਾਰੇ।
ਇਹ ਕਮਾਲ ਹੋਈ ਪਈ ਯਾਰ।
ਦਾਵੀਦੇ,
ਦਾਵੀ ਦੇ ਹੈਗਾ ਦਵਿੰਦਰ ਆਪਣਾ ਛਾ ਗਿਆ ਬਾਈ। ਅਲੀਸ਼ੇ
ਜਾਰਜੀਆ, ਸਿਮੋਨੇ,
ਆਈ ਪੰਜ ਚਾਰ ਨੌ ਮਸ਼ਹੂਰ ਹੈ ਇਹਨਾਂ ਦੇ ਬਸ ਸਾਰਾ।
ਸਾਰਾ। ਹਾਂਜੀ, ਉਹੀ ਆਹੀ ਉਹੀ ਸਾਰੇ ਨਾਂ ਸਾਰਾ।
ਆ ਤਾਂ ਆਪਣੀ ਗੁਆਂਢਣ ਦਾ ਮਿੱਤਰੋ ਨੌ ਕੁੜੀ ਦਾ ਸਾਰਾ ਜਿਹੜੀ ਕੰਮ ਕਰਦੀ ਆ, ਉਹਨੂੰ ਆਪਾਂ ਦੇ ਸਕਦੇ ਆ ਨਾ ਵੀ ਤੈਨੂੰ ਦਾ ਸਪੈਲ ਕੋਲਾ ਬਣਾਇਆ ਸੀ, ਇਹਨੂੰ ਭਾਵੇਂ 10 ਰੁਪਏ ਦਾ ਜਾ ਕੇ ਵੇਚੇ ਉਹਨੂੰ ਤਾਂ ਵੀ ਲੈ ਲੈਣਾ।
ਹਾਂਜੀ, ਰਿਕਾਰਡ ਜਾਂ ਮੁੰਡਾ ਕੰਮ ਕਰ। ਹਾਂਜੀ ਹਾਂਜੀ, ਆਇਆ ਆਇਆ। ਆਂਜਲ।
ਅੰਜਲੋ, ਇਸ ਕੋਕੋ ਕੋਲੇ ਨੇ ਟ੍ਰੈਂਡ ਕੀਤਾ ਹੈ ਹਨਾ।
ਸਹੀ ਗੱਲ ਹੈ।
ਇਹ ਵੀ ਇਹਨਾਂ ਦੇ ਮਿੱਤਰੋ ਐਡ ਕਰਨ ਦਾ ਇੱਕ ਵੱਖਰਾ ਅਨੋਖਾ ਢੰਗ ਹੋ ਸਕਦਾ ਨਾ, ਵੀ ਜਿਹਦੇ ਦਾ ਨਾਂ ਹੈ ਜਿਵੇਂ ਸਿਮੋਨਾ ਸਾਰਾ ਸਭ ਦੇ ਨਾਂ ਹੈ, ਲੋਕ ਵੱਧ ਲੋਕ ਲੈਣਗੇ ਆਪਾਂ।
ਵੱਖਰਾ। ਹਾਂਜੀ ਹਾਂਜੀ, ਆ ਲਈ ਜਾਣਾ ਜੀ।
ਸਹੀ ਗੱਲ ਹੈ। ਪਰ ਠੰਡਾ ਹੋ ਗਿਆ ਫਰਿੱਜ ਐਨ। ਇਹਦੀ ਕੀ ਡਿਗਰੀ ਚੱਲਦੀ ਆ? ਇਹ ਵੀ ਓਕੇ ਐਨ। ਆਹ ਦੇਖੋ ਇਹਦਾ ਟੈਂਪਰੇਚਰ ਦਾ, ਆਹ ਦੇਖੋ ਇਹਨੇ ਇੱਥੇ ਆਉਣਾ ਹੈ, ਪੂਰੀ ਗੱਲ ਬਾਤ ਓਕੇ ਹੋ ਜਾਣੀ ਹੈ ਵੀਰਾ, ਪੂਰਾ ਠੰਡੀ ਹੋ ਗਈ ਵਧੀਆ ਐਨ। ਹਾਂ, ਲਓ ਬਾਈ, ਪੱਟੀ ਵਾਲ ਤੇ ਡਨ ਕਰਦਾ ਕੰਮ।
ਹਾਂਜੀ ਹਾਂਜੀ। ਹਾਂਜੀ।
ਕਬਾਬ ਬਸ ਟੰਗ ਤਾਂ ਬਾਲਦੇ ਕਬਾਬ ਵੀ ਤੇ ਕਰੀਏ ਮੈਂ ਕੰਮ ਕਾ ਸਟਾਰਟ ਆਪਾਂ ਹੁਣ ਰੱਬ ਦਾ ਲੈ ਕੇ ਨੌ।
ਵਾਹ।
Bangladesh.
ਇਧਰ ਬੰਦੇ ਲੱਕੜਾਂ ਚੱਕ ਰਹੇ ਆ ਆਪਣੀਆਂ ਜਿਹੜੀਆਂ ਭੱਠੀ ਥੱਲੇ ਲੱਕੜਾਂ
Bangladesh.
ਬੰਗਲਾਦੇਸ਼।
ਖਤਮ ਹੋ ਗਈਆਂ। ਹੈ ਰਮਨ, ਲੱਕੜਾਂ ਮੁੱਕ ਗਈਆਂ ਆਪਣੀਆਂ ਭੱਠੀ ਵਾਲੀਆਂ?
ਹਾਂਜੀ, ਉਧਰ ਮੁੱਕ ਗਈ।
ਜਮੇ ਖਤਮ ਹੋ ਗਈਆਂ?
ਹਾਂਜੀ।
ਜਮੇ ਖਤਮ ਹੋ ਗਈਆਂ?
ਥੋੜੀਆਂ ਰਹਿ ਗਈਆਂ, ਇੱਕ ਕੋ ਕਰੇਲੋ ਨਹੀਂ।
ਸਾਜੂ ਕੱਲ ਦਾ
ਕੱਲ ਦਾ ਤਾਂ ਹਾਂਜੀ ਹਾਂਜੀ।
ਤੇ ਲੱਕੜ ਸੌ ਮੰਗਾਉਣੀ ਪੈਣੀ ਆਪਾਂ ਨੂੰ।
ਇੱਧਰ ਪਈਆਂ ਬਸ।
Tacci su, eccolo là.
Se prendi io, tu prendi.
ਐ ਕੋਲ ਗਵਾ
No, là.
ਕਿੱਥੇ ਹੈ?
Lascia, lascia.
ਕੀ ਹੋ ਗਿਆ?
Cos'è che è venuto ieri?
ਕੌਣ ਹੈ?
Anu.
ਹੈ
Ieri è venuto Anu.
ਆਨੂੰ?
Anu a trovarci.
ਹਾਂ।
Anu.
ਹੋਰ ਦਵਿੰਦਰ, ਠੀਕ ਠਾਕ, ਚੜ੍ਹਦੀ ਕਲਾ?
ਹੋਰ ਠੀਕ ਹੈ ਜੀ? ਵਧੀਆ ਜੀ, ਵਧੀਆ, ਠੀਕ ਹੈ ਜੀ।
ਚੱਲ ਵਧੀਆ, ਹਵਾ ਚੱਲ ਪਈ, ਵਧੀਆ ਮੌਸਮ ਘੈਂਟ ਹੋ ਗਿਆ। ਠੀਕ ਹੈ, ਇੱਧਰ ਖੁੱਲਿਆ ਵਾ।
ਹੁਣ ਠੀਕ ਹੈ ਸਰ। ਰਾਤ ਕਹਿੰਦਾ ਵੀ ਸੀਗਾ ਜੀ ਬੰਦਾ ਇੱਕ।
ਹਾਂ, ਕਹਿੰਦਾ ਗਰਮੀ ਆ।
ਹਾਂਜੀ ਹਾਂ, ਕਹਿੰਦਾ ਗਰਮੀ ਲੱਗਦੀ ਥੋੜੀ ਜਿਹੀ।
ਹੁਣ ਵੀ ਹੁੰਦਾ ਵੀ ਹੈ ਨਾ।
ਹਾਂਜੀ।
ਉਹ ਵੀ ਖੋਲਣਾ ਪਰਲੇ ਪਾਸੇ, ਪਿਛਲੇ ਪਾਸੇ ਖੋਲ ਦੇਣਾ ਆਪਾਂ ਇਹਦਾ, ਤੇ ਵਧੀਆ ਹਵਾ ਕ੍ਰਾਸ ਹੋਏਗੀ ਇੱਧਰ ਪਾਸੇ।
ਹਾਂਜੀ, ਮੈਂ ਵੀ ਉਹੀ ਦੇਖਦਾ ਸੀ ਜਦੋਂ ਉੱਪਰੋਂ ਆਈ ਮੈਂ।
ਹਾਂ ਹਾਂ, ਗਰਮੀ ਖੋਲ ਦੇਣਾ, ਸਿਆਲ ਚ ਨੂੰ ਬੰਦ ਕਰ ਦਿੰਦੇ ਆ, ਉਹ ਚੱਕਦੇ ਆ ਪਰਲੇ ਪਾਸੇ।
ਬੰਦ ਕੀਤਾ ਸੀ ਨਹੀਂ ਪਹਿਲਾਂ ਆਪਾਂ ਨੇ। ਮੈਂ ਕਿਹਾ ਵੀ ਠੀਕ। ਹਾਂਜੀ।
ਭਾਈ ਕਿ ਬਹੁਤ ਫਰਕ ਪੈ ਗਿਆ। ਨਹੀਂ, ਬਹੁਤ ਫਰਕ ਪੈ ਗਿਆ।
ਇੰਨੇ ਨਾਲ ਬਹੁਤ ਫਰਕ ਪੈ ਜਾਣਾ।
ਹਾਂ, ਫਰਕ ਪੈ ਗਿਆ। ਇੰਨੇ ਸਹਾਰਾ ਹੋਣ ਲੱਗ ਗਿਆ, ਵਧੀਆ ਹਵਾ ਸਾਹ ਜਿਹਾ ਨਹੀਂ, ਬੁੜੀ ਕਹਿੰਦੇ ਸਾਹ ਜਿਹਾ ਆਉਣ ਲੱਗ ਗਿਆ, ਹੁਣ ਸਾਹ ਜਿਹਾ ਆਉਣ ਲੱਗ ਗਿਆ।
ਹਾਂਜੀ ਹਾਂਜੀ।
Metti le sabbia e cemento.
ਹਾਂਜੀ, ਤੁਸੀਂ ਫਿਰ ਤਾਂ ਗਵਾਚੇ ਇੱਧਰ ਉੱਧਰ।
ਹਾਂਜੀ। ਨਾ ਜੀ, ਅੰਦਰ ਆਈ ਸੀ।
ਠੀਕ ਹੋ ਗਿਆ, ਕਰਤਾ ਕੰਮ ਸਟਾਰਟ?
ਕੀ ਕਰਦੇ? ਹਾਂਜੀ ਹਾਂਜੀ ਹਾਂਜੀ।
ਬਲ ਤੱਕ ਬਾਬੂ। ਚਲੋ ਵਧੀਆ ਕੀਤਾ। Che dite ragazzi?
Sì.
Tutto a posto, raga?
No, sì, stavo dicendo tante persone adesso rispetto a prima.
Sì.
ਇਹ ਭਾਜੀ ਇਹ ਅੰਗਰੇਜ਼ੀ ਬੋਲਦੇ ਥੋੜੀ, ਇਹਨਾਂ ਦੀ ਅੰਗਰੇਜ਼ੀ ਹੋਰ ਆ ਜੀ।
ਹੈ?
ਇਹ ਕਹਿੰਦਾ ਵੀ ਕਈ ਬੰਦੇ ਬੈਠੇ ਨੇ ਪਿਊਪਲ ਤੇ ਮੈਨੂੰ ਤਾਂ ਸਮਝ ਮੈਂ ਬੋਲੀ ਕੀ ਜਾਂਦੇ ਜੀ।
ਇਹ ਕਹਿੰਦਾ ਵੀ ਬੰਦੇ ਕਾਫੀ ਐਕਟਿਵ ਭਰ ਗਏ ਆ ਕਹਿੰਦਾ ਇਹ।
Ni.
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਘੱਟ ਸੀਗੇ, ਹੁਣ
ਨਹੀਂ, ਇਹ ਅੰਗਰੇਜ਼ੀ 'ਚ ਹੀ ਕਹਿੰਦਾ ਸੀਗਾ ਨਹੀਂ, ਪਰ ਇਹਨਾਂ ਦੀ ਅੰਗਰੇਜ਼ੀ ਦਾ ਵੀ ਥੋੜਾ ਜਿਹਾ ਬੋਲਣ ਦਾ ਥੋੜਾ ਜਿਹਾ ਫਰਕ ਹੈ ਜੀ ਇਹਨਾਂ ਦਾ ਜ਼ਿਆਦਾ।
ਹਾਂ ਫਰਕ ਹੈ। Riccardo, come dici inglese? Detto che non capisce manco tu quando parla inglese.
Io ho detto a lot of people, tante persone, a lot of people, no.
Eh? Lot of people, lot of people. ਕਿੱਦਾਂ ਆ ਸਕਦੇ ਆ?
ਨਹੀਂ।
ਕੋਈ non capisce.
No, infatti ho detto no, non capisci inglese.
Sì. Tutto bene. ਹੁਣ ਮਿੱਤਰੋ ਸਮਾਂ 11:15 ਹੋ ਗਿਆ ਆਪਾਂ ਨੂੰ ਕੰਮ ਕਰਨ ਨਿਬੇੜਦਿਆਂ ਨੂੰ। ਹੁਣ ਗਰਮੀ ਕਹਿੰਦੇ ਟਾਈਮ ਏਦਾਂ ਹੀ ਬਸ ਲੰਘ ਜਾਂਦਾ ਹੈ। ਹਾਲੇ 11:15 ਵਜੇ ਹੋਏ ਆ ਤੇ ਬਾਹਰ ਇੱਕ ਮਾਤਾ ਬੈਠੀ ਹੈ, ਲੰਗਰ ਪਾਣੀ ਛਕਦੀ ਹੈ ਹਾਲੇ, ਮਾਤਾ ਪ੍ਰਸ਼ਾਦਾ ਪਾਣੀ ਛਕਦੀ ਹੈ ਪੀਤੇ, ਤੇ ਉਹਦੀ ਵੇਟ ਕਰਦੇ ਆ ਬਸ, ਜਦੋਂ ਜਾਂਦੀ ਹੈ ਉਸ ਤੋਂ ਬਾਅਦ ਆਪਾਂ ਵੀ ਚੱਲਦੇ ਆ।
ਹਾਂਜੀ।
ਤੇ ਹਾਲ ਦੇਖੋ ਕਿੱਦਾਂ ਦਾ ਹੋ ਜਾਂਦਾ ਗਰਮੀ ਦੇ ਵਿੱਚ। ਕੰਮ ਤਾਂ ਉਹੀ ਹੁੰਦਾ ਸਿਆਲ ਦੇ ਵਿੱਚ ਵੀ ਤੇ ਗਰਮੀ ਦੇ ਵਿੱਚ ਵੀ, ਪਰ ਗਰਮੀ ਨਾ ਥਕਾਵਟ ਹੁੰਦੀ ਗਰਮੀ ਹੈ ਨਾ, ਕਿਉਂ ਅੰਦਰ ਗਰਮੀ ਨਾ ਬੰਦੇ ਨੂੰ ਨਿਚੋੜ ਦਿੰਦੀ ਚੰਗੀ ਤਰ੍ਹਾਂ ਤੇ ਕਾਲਾ ਲੂਣ ਪੀ ਪੀ ਕੇ ਬੰਦੇ ਨੂੰ ਬੜੀ ਐਨਰਜੀ ਆਉਂਦੀ ਹੈ, ਮਿਨਰਲ ਵਿਟਾਮਿਨ ਆਉਂਦੇ ਆ, ਮਿਨਰਲ ਤੇ ਆਪਣੇ ਪੋਟਾਸ਼ੀਅਮ ਹੁੰਦਾ ਹੈ ਕਾਲਾ ਲੂਣ ਪੀ ਪੀ ਕੇ।
ਹਾਂਜੀ। ਏਦਾਂ ਪੱਖੇ ਦੇ ਮੂਹਰੇ ਖੜੇ ਰਹੋ ਜੀ ਬਸ।
ਬਸ ਹਾਂ, ਅੱਜ ਤਾਂ ਪੱਖੇ ਜ਼ਿਆਦਾ ਦੇਖੋ ਇੱਧਰ, ਪੱਖੇ ਵੀ ਤਾਰ ਤੇ ਫਰਫਰ ਜਿਹੇ ਉੱਪਰੋਂ ਵੀ ਮਾੜੀ ਹਵਾ ਵੱਧ ਮਾਰੇ ਕਿਤੇ ਇਹਨੂੰ ਵੀ ਮਾੜਾ ਜਿਹਾ ਮੋਟਾ ਜ਼ੋਰ ਵੱਧ ਲੱਗੇ ਤਾਂ ਸਾਨੂੰ ਹਵਾ ਮਾੜੀ ਮੋਟੀ ਵੱਧ ਆਏ।
ਹਾਂ, 6 ਵਿਚਾਰੇ ਰਿਟਾਇਰ ਕਰਨੇ ਜਾਣ ਦਾ ਟਾਈਮ ਹੋ।
ਹਾਂ, ਕੱਲ ਨੂੰ ਦੇਖਦੇ ਕੱਲ ਨੂੰ ਲੋਡ ਸਵਾ ਆਪਣਾ ਬਣਿਆ, ਸਬੱਬ ਜਿਹਾ ਬਣਿਆ, ਫਿਰ ਆਪਾਂ ਜਾ ਕੇ ਲੈ ਕੇ ਆਵਾਂਗੇ।
ਹਾਂਜੀ।
ਤੇ ਬਾਕੀ ਮਿੱਤਰੋ, ਅੱਜ ਦਾ ਵਲੌਗ ਇੱਥੇ ਆਪਾਂ ਹੁਣ ਬੰਦ ਕਰਨ ਦਾ ਸੋਚ ਰਿਹਾ ਮੈਂ, ਕਿਉਂਕਿ ਹੁਣ ਆਪਣੀ ਕੰਮ ਵੀ ਖਤਮ ਹੋ ਗਿਆ ਤੇ ਹੁਣ ਪੀਜ਼ਾ ਖਾਣ ਵਾਸਤੇ ਬਣਾਇਆ ਮੈਂ। ਦੇਖੋ ਇੱਧਰ, ਆਹ ਪੀਜ਼ਾ ਖਾਵਾਂਗੇ ਅੱਜ ਆਪਾਂ। ਦੋਨੋਂ ਕੋਲ ਚਪੋਲਾ, ਹਰੀਆਂ ਮਿਰਚਾਂ ਪਾਈ, ਦੇਖੋ ਤਿੱਖੇ ਤਿੱਖੇ ਮਿਰਚਾਂ, ਹਰੀਆਂ ਮਿਰਚਾਂ, ਤੇ ਇਹ ਆਪਾਂ ਪੀਜ਼ਾ ਖਾਵਾਂਗੇ। ਤੇ ਬਾਕੀ ਤੁਸੀਂ ਵੀ ਅੱਜ ਦੇ ਵਲੌਗ ਦੇ ਬਹੁਤ ਸੋਹਣੇ ਸੋਹਣੇ ਸਾਰੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਤੇ ਬਹੁਤ ਜਿਹੜਾ ਭਰਵਾਂ ਹੁੰਗਾਰਾ ਤੁਸੀਂ ਦਿੰਦੇ ਹੋ ਆਪਣੇ ਵਲੌਗ ਨੂੰ। ਅੱਜ ਵੀ ਤੇ ਕੱਲ ਵੀ ਬਹੁਤ ਸੋਹਣੇ ਵਲੌਗ ਚੱਲੇ ਆ ਆਪਣੇ ਤੁਹਾਡੀ ਸਪੋਰਟ ਦੇ ਨਾਲ। ਇਦਾਂ ਹੀ ਆਪਣੇ ਵਲੌਗ ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਵੀ ਕਰਿਆ ਕਰੋ। ਤੇ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਚੈਨਲ ਜ਼ਰੂਰ ਕਰਿਓ ਆਪਣੇ ਨੂੰ, ਤਾਂ ਕਿ ਆਪਣਾ ਦਿਨ ਪ੍ਰਤੀ ਆਪਾਂ ਗਰੋਥ ਕਰਦੇ ਜਾਈਏ। ਇਹਦੇ ਨਾਲ ਮਿੱਤਰੋ ਆਪਾਂ ਆਪਣਾ ਜਿਹੜਾ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਜਿਹੜਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।